ਅਸੀਂ ਤੁਹਾਡੇ ਨਾਲ ਹੈ, ਪਹਿਲਾਂ ਵੀ ਨਾਲ ਆ ਤੇ ਹੁਣ ਵੀ ਨਾਲ ਆ। ਤੁਹਾਡਾ ਪ੍ਰਧਾਨ ਖੜਾ, ਹਰੇਕ ਗੱਲ ਤੇ ਇਹਨੂੰ ਅਸੀਂ ਅਹਿਮੀਅਤ ਦਿੰਦੇ ਆ, ਹਰੇਕ ਗੱਲ ਇਹਨੂੰ ਪੁੱਛਦੇ ਆ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਟ੍ਰਾਈਕ ਖਤਮ ਕਰਕੇ ਨਾ ਪੁੱਤ ਜਿੰਨੀਆਂ ਗੱਡੀਆਂ ਆਉਂਦੀਆਂ ਉਹਨੂੰ ਭਰੋ। ਜਿਹੜੇ ਜ਼ਿਮੀਂਦਾਰਾਂ ਦੀਆਂ ਟਰਾਲੀਆਂ ਮਾਲ ਬਣਨ ਵਾਲਾ ਉਹਨੂੰ ਜ਼ਰੂਰ ਬਣਾ ਲਿਓ।
ਉਹ ਜਿਹੜਾ ਪਿਆ ਉਹ ਤਿਆਰ ਕਰਕੇ
ਹਾਂ
ਜਿਹੜਾ ਮੰਡੀ 'ਚ ਪਿਆ ਉਹ ਤਿਆਰ ਹੋ ਜਾਊਗਾ,
ਪਿਆ ਨਾ ਲਾਓ।
ਹਾਂ,
ਜਿਹੜਾ ਨਵਾਂ ਮਾਲ ਉਹ ਨਹੀਂ ਲਵਾਉਣਾ। ਅਸੀਂ ਜਮਾਂ ਨਹੀਂ ਲਵਾਉਣਾ ਨਵਾਂ ਮਾਲ ਜਦੋਂ ਤੱਕ ਥਾਂ ਨਹੀਂ
ਉਹ ਨਹੀਂ, ਨਾ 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 ਨਾ, ਜਦੋਂ ਜਗ੍ਹਾ ਬਣਾਓਗੇ ਤਾਂ ਫੇਰ ਹੀ ਲਊਗਾ, ਢਾਈ ਢੇਰੀ ਤੇ ਲੈਣੀ ਨਹੀਂ।
ਫੇਰ ਲਊਗਾ ਮਾਲ। ਅਸੀਂ ਦੋ ਦਿਨ ਲਿਫਟਿੰਗ ਮੰਗਦੇ ਆ, ਸਾਨੂੰ ਦੋ ਦਿਨ ਲਿਫਟਿੰਗ ਚਾਹੀਦੀ ਆ।
ਮੈਨੂੰ ਤੁਹਾਡਾ ਮੈਨੂੰ ਬਹੁਤ ਵੱਡਾ ਮਾਣ ਹੈ, ਤੁਸੀਂ ਸਾਡੀ ਅੱਖਰ ਨੂੰ ਮੰਨੋਗੇ।
ਪ੍ਰਧਾਨ ਜੀ, ਗੱਲ ਸੁਣੋ ਮੇਰੀ, ਇੱਕ ਬੇਨਤੀ ਹੈ ਕਿ ਹੁਣ ਮਾਲ ਜਿਹੜਾ ਪਿਆ ਹੈ, ਉਹ ਤਿਆਰ ਕਰਤਾ ਨਾ, ਤੇ ਦੂਜੇ ਵੀ ਕਹਿਣਗੇ ਸਾਡਾ ਉਹ।
ਆਪਾਂ ਸਮਝਾ ਦਾਂਗੇ ਤੁਹਾਨੂੰ, ਤੁਸੀਂ ਆਪ ਦਾ ਹੋਰ ਆਪਾਂ ਵੀ ਟਰਾਲੀਆਂ ਹੋਰ ਲੈ ਕੇ ਆਪਾਂ ਕੋਸ਼ਿਸ਼ ਕਰਾਂਗੇ, ਉਹਦੇ ਵੀ ਚਾਰ ਰੁਪਏ ਖੜੇ ਹੋਣ, ਆਪਾਂ ਜ਼ਿਮੀਂਦਾਰ ਵੀ ਸੌਖਾ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ ਨਾਈ ਮੇਰਾ, ਉਣਹੱਤਰ ਨੰਬਰ ਤੇ ਨੰਬਰਦਾਰ ਲੱਗਿਆ।
ਅੱਜ ਜਿਹੜਾ ਧਰਨਾ ਲਾਇਆ ਹੈਗਾ, ਕੀ ਕਾਰਨ ਕੀ ਹੈ?
ਇਹ ਲੋਡਿੰਗ ਦਾ ਕਾਰਨ ਹੈ, ਮੰਡੀ ਦੇ ਵਿੱਚ ਲੋਡਿੰਗ ਨਹੀਂ ਹੋ ਰਹੀ। ਬਹੁਤ ਸਾਰੇ ਗੱਟੇ ਪਏ ਆ, ਸੜਕਾਂ ਤੇ ਆਏ ਪਏ। ਕੱਲ ਅੱਗ ਲੱਗ ਗਈ ਹੈ ਮੰਡੀ 'ਚ, ਪੱਚੀ ਸੌ ਤਿੰਨ ਹਜ਼ਾਰ ਗੱਟਾ ਤਕਰੀਬਨ ਸੜ ਚੁੱਕਿਆ।
ਕਾਰਨ ਕੀ ਹੈ, ਲੋਡਿੰਗ ਕਿਉਂ ਨਹੀਂ ਹੋ ਰਹੀ?
ਇਹਨਾਂ ਕੋਲੇ ਟਰੱਕ ਹੈ ਨਹੀਂ ਜੀ, ਟਰਾਂਸਪੋਰਟ ਕੋਲੇ। ਇਹ ਇਹ ਕਹੀ ਜਾਂਦੇ ਸਾਡੇ ਕੋਲੇ ਪੈਂਹਠ ਟਰੱਕ ਆ, ਸੱਠ ਪੈਂਹਠ ਸੱਠ ਪੈਂਹਠ ਦੇ ਵਿੱਚੋਂ ਮੰਡੀ ਦੇ ਵਿੱਚ ਮਸਾਂ ਦਸ ਪੰਦਰਾਂ ਟਰੱਕ ਆਉਂਦੇ ਆ ਜੀ। ਬਾਕੀ ਸਿਫਾਰਸ਼ਾਂ ਸਪੂਰਸ਼ਾਂ ਵਾਲਿਆਂ ਨੂੰ ਆਸੇ ਪਾਸੇ ਜਾ ਵੜਦੇ, ਕੋਈ ਹੈ ਨਹੀਂ ਇਹਨਾਂ ਕੋਲੇ,
ਅੱਛਾ, ਗੱਡੀਆਂ ਹੀ ਨੇ?
ਗੱਡੀਆਂ ਹੀ ਹੈ ਨਹੀਂ। ਜੇ ਕਿਤੇ ਉਹਨੂੰ ਟਰਾਲੀਆਂ ਹੁੰਦੀਆਂ ਨਾ, ਕਦੋਂ ਦੀ ਲਿਫਟਿੰਗ ਹੋ ਜਾਣੀ ਸੀ।
ਕਿੰਨੇ ਕੁ ਡੇਲੀ ਦੀ ਕਿੰਨੇ ਕੁ ਲਿਫਟਿੰਗ ਹੋ ਜਾਂਦੀ ਹੈ ਜੀ?
ਕਿਹੜੀ ਹੋ ਰਹੀ ਹੈ, ਤੁਸੀਂ ਅੰਦਾਜ਼ਾ ਲਾ ਲਓ, ਦੋ ਤਿੰਨ ਟਰੱਕ ਆਉਂਦੇ ਆ ਬਸ, ਕੋਈ ਪੰਦਰਾਂ ਸੌ ਦੋ ਹਜ਼ਾਰ ਚੱਕ ਲੈਂਦੇ ਹੋਣੇ ਆ।
ਤੇ ਇਹਦਾ ਫਿਰ ਦੂਜਾ ਗੱਲਬਾਤ ਕੀਤੀ ਗਈ ਇੱਕ ਮਾਰਕੀਟ?
ਬਹੁਤ ਗੱਲ ਕੀਤੀ ਹੈ ਜੀ, ਪ੍ਰਧਾਨ ਨਾਲ ਵੀ ਕਰ ਲਈ, ਮੰਡੀ ਦੇ ਆੜ੍ਹਤੀਆਂ ਦੇ ਨਾਲ ਤੇ ਸਾਰਿਆਂ ਨਾਲ ਕਰ ਲਈ ਹੈ। ਕੋਈ ਟਰੱਕ ਟਰੁੱਕ ਹੈ ਨਹੀਂ ਇਹਨਾਂ ਕੋਲੇ ਬਿਲਕੁਲ, ਸੜਕਾਂ ਤੇ ਮਾਲ ਆਇਆ ਪਿਆ। ਲੇਬਰ ਇੱਕ ਟਰਾਲੀ ਤੇ ਲਾਹੁਣੀ ਹੋਵੇ ਨਹੀਂ ਤੇ ਪੰਜ ਸੌ ਗੱਟਾ ਸਟੈਕ ਕਰਨਾ ਪੈਂਦਾ ਗੱਟਾ ਚੱਕ ਕੇ।
ਐਮਐਲਏ ਤੇ ਡੀਸੀ ਸਾਹਿਬ ਵੀ ਆਏ ਸੀ, ਐਮਐਲਏ ਵੀ ਆਏ ਆ, ਮੀਟਿੰਗ ਮੂਟਿੰਗ ਵੀ ਇਹਨਾਂ ਕੀਤੀ ਸੀਗੀ ਤੇ ਕੋਈ ਬ- ਦੱਸਿਆ ਨਹੀਂ ਕੀ ਹਾਲ ਹੈ?
ਹਾਂ- ਸਾਨੂੰ ਕਿਸੇ ਨੇ ਨਹੀਂ ਸੱਦਿਆ ਹੀ, ਨਾ ਸਾਡੇ ਪ੍ਰਧਾਨ ਨੂੰ ਸੱਦਿਆ, ਸਾਨੂੰ ਮਿਲਣ ਹੀ ਨਹੀਂ ਦਿੰਦੇ। ਸਾਡੇ ਪ੍ਰਧਾਨ ਨੂੰ ਤਾਂ ਸੱਦਣ ਇਹ।
ਹੁਣ ਕੋਈ ਗੱਲਬਾਤ ਚੱਲ ਰਹੀ ਹੈ?
ਹੁਣ ਅੰਦਰ ਲੈ ਕੇ ਗਏ ਆ ਜੀ ਪ੍ਰਧਾਨ ਨੂੰ, ਦੇਖੋ। ਆੜ੍ਹਤੀਆਂ ਦਾ ਪ੍ਰਧਾਨ ਕਹਿੰਦਾ ਕੰਮ ਛੱਡ ਦਿਓ ਤੁਸੀਂ।
ਇਹਦੇ ਜਿਹੜਾ ਕਿਸਾਨ ਨਵਾਂ ਆਉਂਦਾ ਹੈਗਾ ਤਾਂ ਫਿਰ ਉਹ ਫਸਲ ਰੱਖਣ ਨੂੰ ਥਾਂ ਹੈਗੀ ਹੈ?
ਕਿਸਾਨ ਆਉਂਦਾ ਜੀ, ਪੰਜ ਸੌ ਗੱਟਾ ਮੋਢੇ ਤੇ ਰੱਖ ਕੇ ਚੱਕਣਾ ਪੈਂਦਾ, ਪਹਿਲਾਂ ਤਾਂਗਾ ਲੱਗਦੀਆਂ, ਉਹਦਾ ਸਾਨੂੰ ਕੋਈ ਪੈਸਾ ਨਹੀਂ ਮਿਲਦਾ ਲੇਬਰ ਨੂੰ।
ਉਹ ਕੋਈ ਫਸਲ ਰੱਖਣ ਨੂੰ ਕੋਈ ਥਾਂ ਹੈ ਪਹਿਲਾਂ ਤਾਂਗਾ ਲਾਵਾਂਗੇ ਫੇਰ ਥਾਂ ਬਣੂਗੀ ਨਾ।
ਕਈ ਕਈ ਆੜ੍ਹਤੀ ਹੈਗੇ ਵਿੱਚ ਦੇ ਦਿੰਦੇ ਆ, ਚਲੋ ਠੀਕ ਹੈ, ਕੋਈ ਨਹੀਂ ਦਿੰਦਾ। ਸਾਡੇ ਹੈਗੇ ਚਲੋ ਦੇ ਦਿੰਦੇ ਆ, ਹਰੇਕ ਦਾ ਨਹੀਂ ਕੋਈ ਦਿੰਦਾ।
ਡਬਲ ਮਿਹਨਤ।
ਡਬਲ ਮਿਹਨਤ ਕਰਨੀ ਪੈਂਦੀ ਹੈ, ਲੇਬਰ ਭੱਜਣ ਨੂੰ ਫਿਰਦੀ ਹੈ। ਲੇਬਰ ਹੈ ਹੀ ਨਹੀਂ, ਚੰਤੀ ਲੇਬਰ ਆ ਸਾਰੀ।
ਟਰਾਲੀ
ਹਾਂਜੀ,
ਲੇਬਰ ਦੀ ਸਮੱਸਿਆ ਹੈਗੀ ਕਹਿੰਦੇ।
ਮੰਡੀ 'ਚ ਬਿਲਕੁਲ ਲੇਬਰ ਹੈ ਨਹੀਂ, ਸਾਰੀ ਚੰਤੀ ਲੇਬਰ ਲੱਗੀ ਹੋਈ ਹੈ।
ਲੇਬਰ ਚੰਤੀ ਚੱਲੀ ਜਾਂਦੀ ਹੈ ਜਿਨ੍ਹਾਂ ਨੂੰ।
ਕੀ ਮਾਮਲਾ ਸੀਗਾ ਜਿਹੜਾ ਅੱਜ ਹੜਤਾਲ ਕੀਤੀ ਗਈ ਹੈ।
ਇਹ ਯਾਰ ਇਹਨਾਂ ਦੀ ਹੜਤਾਲ ਸਹੀ ਸੀ, ਇਹਨਾਂ ਦੀ ਹੜਤਾਲ ਕੋਈ ਗੈਰ ਮੁਕਮ ਨਹੀਂ ਸੀ, ਗੈਰ ਇਹਨਾਂ ਦੀ ਬਿਲਕੁਲ ਜਾਇਜ਼ ਮੰਗ ਸੀਗੀ। ਤੇ ਮੇਰਾ ਖਿਆਲ ਆ ਵੀ ਤਕਰੀਬਨ ਜਿਹੜਾ ਪੰਦਰਾਂ ਦਿਨਾਂ ਦਾ ਮਾਲ ਆਇਆ, ਉਹ ਪੰਦਰਾਂ ਦਿਨਾਂ ਦਾ ਮਾਲ ਵੀ ਲਿਫਟ ਨਹੀਂ ਹੋਇਆ। ਹੁਣ ਮੰਡੀ ਦੇ ਵਿੱਚ ਜਗ੍ਹਾ ਬਣੂ ਤਾਂ ਨਵੀਂ ਟਰਾਲੀ ਲੱਥੂ, ਜੇ ਨਵੀਂ ਟਰਾਲੀ ਲੱਥੂ ਤਾਂ ਉਹਨੂੰ ਇਹ ਸਾਫ਼ ਕਰਕੇ ਭਰਨਗੇ। ਲਿਫਟ ਦੀ ਏਡੀ ਢਿੱਲੀ ਕਾਰਗੁਜ਼ਾਰੀ ਸੀ, ਇਹਨਾਂ ਨੇ ਟੈਂਡਰ 'ਚ ਕੁਛ ਵਿਖਾਇਆ, ਮੌਕੇ ਦੇ ਹਾਲਾਤ ਕੁਛ ਹੋਰ ਹੈ। ਇਹਨਾਂ ਨੇ ਚਾਲੀ ਹਜ਼ਾਰ ਵਾਅਦਾ ਦਾ ਕਰ ਲਿਆ ਤੇ ਗੱਟਾ ਨਹੀਂ ਚੱਕੀ ਦਾ ਚੌਦਾਂ ਹਜ਼ਾਰ, ਤੇ ਮੰਡੀ ਭਰੀ ਪਈ ਹੈ ਨੱਕੋ ਨੱਕ। ਨਾ ਤਾਂ ਆੜ੍ਹਤੀਆਂ ਦੇ ਵੱਸ ਦਾ ਰੋਗ ਹੈ, ਆੜ੍ਹਤੀਆਂ ਦੇ ਦੁਕਾਨਾਂ 'ਚ ਵੜਨ ਨੂੰ ਥਾਂ ਨਹੀਂ, ਬੋਰੀਆਂ ਮੂਹਰੇ ਲੱਗੀਆਂ, ਕਿਸਾਨਾਂ ਦੇ ਘਰੇ ਲਾਉਣ ਨੂੰ ਥਾਂ ਨਹੀਂ, ਉਹਨਾਂ ਨੇ ਤਾਂ ਮੰਡੀ ਨੂੰ ਹੀ ਆਉਣਾ। ਉਹ ਸਾਰਾ ਮੁੱਦਾ ਕਰਕੇ ਜਿਹੜਾ ਇਹਨਾਂ ਨੇ ਚਾਲੀ ਹਜ਼ਾਰ ਦਾ ਟਾਰਗੇਟ ਰੱਖਿਆ ਸੀ, ਉਹਨੂੰ ਵਧਾ ਕੇ ਸੱਠ ਕਰਤਾ। ਨਾਲ ਵੱਡੇ ਘੋੜਿਆਂ ਦੇ ਨਾਲ ਛੋਟੇ ਕੈਂਟਰ, ਤੇ ਚੇਅਰਮੈਨ ਸਾਹਿਬ ਤੇ ਪ੍ਰਧਾਨ ਜੀ ਸਾਡੇ ਚੱਲੇ ਆ ਡੀ ਸਾਹਿਬ ਨਾਲ ਮੀਟਿੰਗ ਕਰਨ। ਕੋਸ਼ਿਸ਼ ਕਰਾਂਗੇ ਵੀ ਅਸੀਂ ਟਰਾਲੀ ਵੀ ਅਲਾਓ ਕਰਾਈਏ, ਉਹ ਟਰਾਲੀ ਥੋੜੇ ਥਾਂ 'ਚੋਂ ਭਰਦੀ ਹੈ, ਥੋੜੇ ਟ੍ਰੈਫਿਕ ਵੀ ਦੀ ਲੰਘਦੀ ਹੈ, ਘੋੜਿਆਂ ਵਾਸਤੇ ਜਗ੍ਹਾ ਚਾਹੀਦੀ ਹੈ। ਇਹ ਰਲਵੀਂ ਮਿਲਵੀਂ ਸਮੱਸਿਆ ਹੈ।
ਕਿਸਾਨਾਂ ਨੂੰ ਕਿੰਨੀ ਕੁ ਸਮੱਸਿਆ ਆਉਂਦੀ ਜਿਸ ਤਰ੍ਹਾਂ ਦੇ ਨਾਲ ਅੰਬਾਰ ਲੱਗੇ ਪਏ ਨੇ?
ਸਾਰੀ ਸਮੱਸਿਆ ਕਿਸਾਨਾਂ ਤੋਂ ਸ਼ੁਰੂ ਹੋ ਕੇ ਕਿਸਾਨਾਂ ਦੀ ਖਤਮ ਹੁੰਦੀ ਹੈ। ਕਿਸਾਨਾਂ ਨੇ ਮੰਡੀ 'ਚ ਹੀ ਆਉਣਾ, ਸਾਡਾ ਇੱਕ ਮੇਨ ਨਿਸ਼ਾਨਾ ਮੰਡੀ ਹੈ, ਮੰਡੀ ਤੋਂ ਬਿਨਾਂ ਸਾਡਾ ਕੋਈ ਛੁਟਕਾਰਾ ਨਹੀਂ। ਜਦੋਂ ਉਹਨੂੰ ਮੰਡੀ ਦੇ ਵਿੱਚ ਜਗ੍ਹਾ ਨਹੀਂ, ਆੜ੍ਹਤੀਏ ਕਿੱਥੋਂ ਲਵਾਉਣ? ਤੇ ਅਸੀਂ ਲੇਬਰ ਯੂਨੀਅਨ ਨੂੰ ਵੀ ਕੀ ਕਹੀਏ? ਲੇਬਰ ਵਾਲੇ ਵੀ ਤਾਂ ਹੀ ਲਵਾਉਣਗੇ ਨਾ ਜੇ ਮੰਡੀ 'ਚ ਪਿੜ ਹੋਣਗੇ ਤਾਂ। ਉਹਨਾਂ ਨੇ ਪਿੜ ਲਾਉਣ ਦੀ ਬਜਾਏ ਚੱਕੇ ਲਾਏ ਆ, ਵੱਡੇ ਵੱਡੇ ਅੰਬਾਰ ਲੱਗੇ ਆ। ਵਜ੍ਹਾ ਉਹਦੀ ਬਣ ਗਈ ਇੱਕ ਸ਼ਾਰਟ ਟਰਮ ਦਾ ਸੀਜ਼ਨ ਹੈ। ਅੱਗੇ ਘੱਟੋ ਘੱਟ ਪੰਦਰਾਂ ਦਿਨਾਂ ਦੇ ਵਿੱਚ ਮਾਲ ਮੰਡੀ 'ਚ ਆਉਂਦਾ ਸੀ, ਐਤਕੀਂ ਛੇ ਤੇ ਸੱਤ ਦਿਨਾਂ ਦੇ ਵਿੱਚ ਸਾਰੀ ਕਣਕ ਦੀ ਵਢਾਈ ਹੋ ਕੇ ਉਹ ਸਾਰਾ ਮੰਡੀ ਦੇ ਵਿੱਚ ਪਹੁੰਚ ਗਿਆ। ਅਕਸਰ ਪੀਪਿਆਂ ਨਾਲ ਉਹਦੇ ਵਿੱਚ ਪੈਣੀ ਪੱਖੇ ਦੇ, ਤੇ ਪੀਪਿਆਂ ਨਾਲ ਹੀ ਗੱਟੇ ਭਰਨੇ, ਟਾਈਮ ਇਹਦੇ ਤੇ ਜ਼ਰੂਰ ਲੱਗਦਾ। ਵਜ੍ਹਾ ਇਹ ਬਣ ਗਈ ਜਿਹੜੇ ਅੱਗ ਦੇ ਇੱਕ ਦੋ ਹਾਦਸੇ ਹੋਏ ਆ, ਕਣਕ ਦਾ ਬਹੁਤ ਵੱਡਾ ਨੁਕਸਾਨ ਹੋਇਆ। ਹਰੇਕ ਬੰਦੇ ਨੂੰ ਕਾਹਲੀ ਸੀ ਵੀ ਇੱਕ ਵਾਰੀ ਵੱਢ ਕੇ ਕਣਕ ਟਰਾਲੀ 'ਚ ਪੈ ਜੇ, ਬਾਅਦ 'ਚ ਵੇਖਾਂਗੇ ਕੀ ਹੁੰਦਾ। ਇਹ ਰਲਵੀਂ ਮਿਲਵੀਂ ਸਮੱਸਿਆ ਸੀ, ਪਰ ਸਾਨੂੰ ਮਾਣ ਹੈ ਸਾਡੀ ਆੜ੍ਹਤੀ ਐਸੋਸੀਏਸ਼ਨ ਤੇ, ਲੇਬਰ ਯੂਨੀਅਨ ਤੇ, ਸਾਡੇ ਮੰਡੀ ਪ੍ਰਬੰਧਾਂ ਤੇ, ਪਰ ਅਸੀਂ ਬਹੁਤ ਛੇਤੀ ਇਸ ਮੁੱਦੇ ਨੂੰ ਸੌਰਟ ਆਊਟ ਕਰ ਲਾਂਗੇ।
ਗੱਡੀਆਂ ਦੇ ਅਹ, ਕਹਿੰਦੇ ਵੀ ਗੱਡੀਆਂ ਜ਼ਿਆਦਾ ਸ਼ੋਅ ਕੀਤੀਆਂ ਗਈਆਂ ਹੈਗੀਆਂ, ਤੁਸੀਂ ਮੰਡੀ ਦੇ ਵਿੱਚ ਰਹੇ ਹੋ, ਕਿੰਨੀਆਂ ਕੁ ਗੱਡੀਆਂ ਲੋਡਿੰਗ ਤੇ ਹੋਣ?
ਜੇ ਗੱਡੀਆਂ ਲੋਡਿੰਗ ਹੁੰਦੀਆਂ ਤਾਂ ਮਾਲ ਜਮਾ ਹੀ ਨਹੀਂ ਹੁੰਦਾ ਸੀ। ਗੱਡੀਆਂ ਵਿਖਾਈਆਂ ਹੀ ਆ ਕੱਲੀਆਂ ਕਾਗਜ਼ਾਂ 'ਚ ਹੀ ਆਈਆਂ, ਮੰਡੀ 'ਚ ਐਕਚੁਅਲੀ ਨਹੀਂ ਆਈਆਂ। ਜੇ ਮੰਡੀ 'ਚ ਗੱਡੀਆਂ ਆਉਂਦੀਆਂ ਤਾਂ ਕੰਮ ਹੁੰਦਾ ਹੀ ਨਹੀਂ ਸੀ। ਵਜ੍ਹਾ ਇਹ।
ਹੁਣ ਹੁਣ ਕੀ ਕਹਿੰਦੇ ਭਰੋਸਾ ਦਿੱਤਾ ਕੋਈ ਗੱਲ?
ਹੁਣ ਸਾਨੂੰ ਪੂਰਾ ਭਰੋਸਾ ਹੈ। ਮੇਰੀ ਡੀਸੀ ਸਾਹਿਬ ਨਾਲ ਕੱਲ੍ਹ ਵੀ ਮੀਟਿੰਗ ਸੀ, ਕੱਲ੍ਹ ਵੀ ਮੈਂ ਡੀਸੀ ਸਾਹਿਬ ਨੂੰ ਇਹ ਗੱਲ ਕਹੀ ਸੀ, ਉਹ ਇਸ ਗੱਲ ਨੂੰ ਮੰਨਿਆ, ਮੰਡੀ ਵਿਜ਼ਿਟ ਵੀ ਕਰਕੇ ਗਏ ਆ। ਬਾਕੀ ਪ੍ਰਧਾਨ ਜੀ ਨੂੰ ਉਹਨਾਂ ਨੇ ਬੁਲਾਇਆ, ਸਰਦਾਰ ਇਕਬਾਲ ਤੋਂ ਜਾ ਰਹੇ ਆ, ਟਰਾਲੀਆਂ ਲਾਓ ਕਰਾ ਲਿਆਉਣਗੇ, ਆਪਾਂ ਮੁੱਦਾ ਹੱਲ ਕਰ ਲਾਂਗੇ, ਕੋਈ ਮੁੱਦਾ ਨਹੀਂ।
ਜੀ ਲੇਬਰ ਵੈਸੇ ਇਸ ਆਈ ਬਹੁਤ ਘੱਟ ਆਈ, ਜੋ ਲੇਬਰ ਅੱਧੀ ਆਈ ਹੈ। ਲੇਬਰ ਆਉਣ ਦੇ ਨਾਲ ਜਿਹੜੇ ਘੋੜੇ ਆ ਜਿਹੜੇ ਉਹ ਕਿਸੇ ਦਾ ਦਸ ਪੰਦਰਾਂ ਟਰੱਕ ਨੂੰ ਭਰਦੇ ਆ, ਕਿਸੇ ਪੰਜ ਘੋੜੇ ਆ, ਉਹ ਸਾਰੀ ਜਿਹੜੀ ਇੱਕ ਘੋੜਾ ਹੀ ਮਸਾਂ ਭਰਿਆ ਜਾਂਦਾ, ਤੇ ਜਿਹਦੇ ਕਰਕੇ ਵਿੱਚ ਕੁਛ ਸਾਨੂੰ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਤੁਹਾਨੂੰ ਸੱਤਰ ਹਜ਼ਾਰ ਦੇਵਾਂਗੇ, ਉਹ ਵੀ ਵੈਸੇ ਇਹਨਾਂ ਤੋਂ ਪੂਰਾ ਹੋਇਆ ਨਹੀਂ ਇਹਨਾਂ ਤੋਂ। ਹੁਣ ਉਹ ਇਹ ਤੋਂ ਬਾਅਦ ਅਸੀਂ ਇਹਨਾਂ ਨਾਲ ਕੀਤਾ ਚਾਲੀ ਤੋਂ ਅੱਗੇ ਚਾਲੀ ਪੈਂਤੀ ਚਾਲੀ ਤੇ ਜਾਂਦੀ ਸੀ, ਹੁਣ ਅਸੀਂ ਕੱਲ੍ਹ ਨੂੰ ਚਾਲੀ ਸੱਠ ਹਜ਼ਾਰ ਦਾ ਕਰ ਦਿਆਂਗੇ, ਨਾਲ ਕੈਂਟਰ ਟਰਾਲੀਆਂ ਜੋ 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 ਮੰਗਣਗੇ ਪੂਰਾ ਕਰ ਦਿਆਂਗੇ।
ਟਰੈਕਟਰ ਨਵਾਂ ਦਿੱਤਾ ਜਾਣਾ ਜਾਂ ਮੰਨ ਲਓ ਇਹ ਵਧਾਉਣਗੇ ਲੇਬਰ
ਇਹੀ ਵਧਾਉਣਗੇ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਉਹ ਵੀ ਨਿਬੇੜਦੇ ਹਾਂ ਕੰਮ ਜੀ।
ਇਹ ਪਹਿਲਾਂ ਜ਼ਿਆਦਾ ਟਰੱਕ ਸੀ ਪਹਿਲਾਂ ਜੀ ਟਰੱਕ ਇਹਨਾਂ ਕੋਲੇ?
ਹਾਂਜੀ,
ਟਰੱਕ ਘੱਟ ਸੀ ਇਹਨਾਂ ਕੋਲੇ?
ਇਹਨਾਂ ਕੋਲ ਟਰੱਕ ਜਿਵੇਂ ਉਸ ਸਾਲ ਘੱਟ ਹੀ ਸੀ, ਜਿਵੇਂ ਆਂਦੇ ਉਹਨੇ ਟਰੱਕ ਸਾਨੂੰ ਤਾਂ ਸਾਡੇ ਕੋਲ ਤਾਂ ਹੋਈ ਨਹੀਂ ਇਹ।
ਹਾਂ, ਤੇ ਹੁਣ ਕੀ
ਤੇ ਹੁਣ ਫਿਰ ਉਹ ਨਾਲ ਉਹ ਫਿਰ ਉਹਦੇ ਟਰਾਲੀਆਂ ਤੇ ਕੈਂਟਰ ਹੀ ਕਰਦੇ ਨੇ ਨਾਲ ਬਸ।
ਕਦੋਂ ਤੱਕ ਹੁਣ ਫਿਰ ਹੱਲ ਹੋ ਜਾਊ?
ਬਾਅਦ ਅੱਜ ਸਾਢੇ ਬਾਰਾਂ ਵਜੇ ਮੀਟਿੰਗ ਚੱਲੀ ਜਾਂਦੀ ਆ ਜੀ, ਆ ਹੋਣੀ ਆ ਡੀ ਸਾਹਿਬ ਨਾਲ, ਉਸ ਕਰਕੇ ਫੈਸਲਾ ਅੱਜ ਹੀ ਕਰਦੇ ਆ ਇੱਕ ਦੋ ਦਾ।
ਇੱਕ ਜੀ ਜਿਹੜਾ ਉਹ ਕਾਰਵਾਈ ਕੀਤੀ ਗਈ ਕੋਈ ਇਹਨਾਂ ਨੇ ਟਰੱਕ ਜਿਹੜੇ ਮੰਨ ਲਓ ਸ਼ੋਅ ਕੀਤੇ ਸੀ, ਉਹਨੇ ਤਾਂ ਹੋਈ ਨਹੀਂ ਗਏ।
ਟਰੱਕ ਹਾਂ ਉਹਨੇ ਕੋ ਤਾਂ ਨਹੀਂ ਹੋਈ, ਸ਼ੋਅ ਨਹੀਂ ਹੋਈ। ਹਾਂਜੀ ਹਾਂਜੀ
ਉਹਦਾ ਕੋਈ ਚੈੱਕ ਚੁੱਕ ਕਰਾਇਆ ਜੀ ਤੁਸੀਂ ਨੇ?
ਹਾਂ ਕਰਾਇਆ ਕਰਾਇਆ ਨਾ ਭਾਜੀ, ਹਾਂ ਕਰਾਇਆ ਕਰਾਇਆ ਜੀ।
ਕੀ ਨਿਕਲਿਆ ਜੀ ਉੱਥੋਂ?
ਉਹ ਤੋਂ ਕੇਰਾ ਦਾ ਕੂੜੇ ਵਾ- ਜਦੋਂ ਕਿ ਚੱਕਰਾ ਉਹ ਤਾਂ ਬਣਾ ਹੋਈ ਅਸੀਂ ਕਰਤੇ ਹੈ ਨਾ ਜੀ।
ਹਾਂ, ਉਹ ਕਹਿੰਦੇ ਵੀ ਉਨਤਾਲੀ ਹਜ਼ਾਰ ਗੱਟਾ ਚੱਕਣਾ, ਉਹ ਚੱਕਿਆ ਜਾਂਦਾ, ਪਰ ਸਾਨੂੰ ਉਸ ਹਿਸਾਬ ਨਾਲ ਥੋੜਾ ਲੱਗਦਾ, ਅਸੀਂ ਸੱਠ ਹਜ਼ਾਰ।
ਆ ਚੱਕਿਆ ਜਾਂਦਾ ਉਹਦੇ ਉਹ ਆਖਦੇ ਅਸੀਂ ਆਪਦੇ ਪਿੰਡ ਜਿੰਨਾ ਸਾਨੂੰ ਚਾਹੀਦਾ ਸੀ ਉਹਨਾਂ ਚੱਕੀ ਜਾਂਦੇ ਗੱਟਾ, ਪੈਂਤੀ ਚਾਲੀ ਦੇ ਵਿੱਚ ਗੱਟਾ ਰੋਜ਼ ਚੱਕ ਰਹੇ ਸੀ।
ਤੇ ਜਿਹੜੇ ਮੰਨ ਲਓ ਗੱਡੀਆਂ ਸ਼ੋਅ ਕੀਤੀਆਂ, ਉਹ 'ਚ ਕੁਛ ਨਹੀਂ ਨਿਕਲਿਆ? ਪੂਰੀਆਂ ਸੀਗੀਆਂ ਗੱਡੀਆਂ? ਸਹੀ ਸੀ,
ਸਹੀ ਸੀ ਜੀ।
ਪਰ ਹੁਣ ਅਸੀਂ ਵੀ ਉਹਨੂੰ ਰਿਕੁਐਸਟ ਕੀਤੀ ਹੈ ਵੀ।
ਹੂੰ।